ਮੋਦੀ ਸਰਕਾਰ ਨੇ ਕੇਂਦਰੀ ਮੁਲਾਜ਼ਮਾਂ ਨੂੰ ਵੱਡਾ ਤੋਹਫਾ ਦਿੱਤਾ ਹੈ। ਦਰਅਸਲ ਕੇਂਦਰ ਨੇ ਇਸ ਸਾਲ ਇੱਕ ਜਨਵਰੀ ਤੋਂ ਮਹਿੰਗਾਈ ਭੱਤੇ ਨੂੰ ਮੌਜੂਦਾ ਛਿਆਲੀ ਫੀਸਦੀ ਤੋਂ ਵਧਾ ਕੇ ਮੂਲ ਤਨਖਾਹ ਦੇ ਪੰਜਾਹ ਫੀਸਦੀ ਕਰ ਦਿੱਤਾ ਹੈ। ਇਸ ਨਾਲ ਇੱਕ ਕਰੋੜ ਤੋਂ ਵੱਧ ਕਰਮਚਾਰੀਆਂ ਅਤੇ ਪੈਨਸ਼ਨਰਾਂ ਨੂੰ ਫਾਇਦਾ ਹੋਵੇਗਾ। ਆਓ ਪੂਰੀ ਖਬਰ ਬਾਰੇ ਤੁਹਾਨੂੰ ਦੱਸਦੇ ਹਾਂ। ਕੇਂਦਰੀ ਮੰਤਰੀ ਮੰਡਲ ਨੇ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਕੇਂਦਰ ਸਰਕਾਰ ਦੇ ਕਰਮਚਾਰੀਆਂ ਨੂੰ ਮਹਿੰਗਾਈ ਭੱਤੇ ਅਤੇ ਪੈਨਸ਼ਨਰਾਂ ਨੂੰ ਮਹਿੰਗਾਈ ਰਾਹਤ ਦੀ ਇੱਕ ਵਾਧੂ ਕਿਸ਼ਤ ਜਾਰੀ ਕਰਨ ਨੂੰ ਪ੍ਰਵਾਨਗੀ ਦੇ ਦਿੱਤੀ ਹੈ, ਜੋ ਮੌਜੂਦਾ ਛਿਆਲੀ ਪ੍ਰਤੀਸ਼ਤ ਦੀ ਦਰ ਤੋਂ ਚਾਰ ਚਾਰ ਪ੍ਰਤੀਸ਼ਤ ਅੰਕਾਂ ਦੇ ਵਾਧੇ ਨਾਲ ਹੈ। ਕੇਂਦਰੀ ਮੰਤਰੀ ਪਿਊਸ਼ ਗੋਇਲ ਨੇ ਕੈਬਨਿਟ ਮੀਟਿੰਗ ਤੋਂ ਬਾਅਦ ਕਿਹਾ ਹੈ ਕਿ ਮੁੱਢਲੀ ਤਨਖਾਹ ਪੈਨਸ਼ਨ ਮਹਿੰਗਾਈ ਦੀ ਭਰਪਾਈ ਲਈ ਹੈ। ਡੀਏ ਵਿੱਚ ਵਾਧੇ ਦੇ ਨਾਲ ਹੀ ਟਰਾਂਸਪੋਰਟ ਭੱਤਾ, ਕੰਟੀਨ ਭੱਤਾ ਅਤੇ ਡੈਪੂਟੇਸ਼ਨ ਭੱਤੇ ਸਮੇਤ ਹੋਰ ਭੱਤਿਆਂ ਵਿੱਚ ਪੱਚੀ ਫੀਸਦੀ ਵਾਧਾ ਕੀਤਾ ਗਿਆ ਹੈ। ਮਕਾਨ ਕਿਰਾਇਆ ਭੱਤਾ ਮੂਲ ਤਨਖਾਹ ਦੇ ਸਤਾਈ ਫੀਸਦੀ, ਉੱਨੀ ਫੀਸਦੀ ਅਤੇ ਨੌਂ ਫੀਸਦੀ ਤੋਂ ਵਧਾ ਕੇ ਕ੍ਰਮਵਾਰ ਤੀਹ ਫੀਸਦੀ, ਵੀਹ ਫੀਸਦੀ ਅਤੇ ਦਸ ਫੀਸਦੀ ਕਰ ਦਿੱਤਾ ਗਿਆ ਹੈ। ਗ੍ਰੈਜੂਏਟ ਅਧੀਨ ਲਾਭ ਮੌਜੂਦਾ ਵੀਹ ਲੱਖ ਰੁਪਏ ਤੋਂ ਪੱਚੀ ਫੀਸਦੀ ਵਧਾ ਕੇ ਪੱਚੀ ਲੱਖ ਰੁਪਏ ਕਰ ਦਿੱਤਾ ਗਿਆ ਹੈ। ਮਹਿੰਗਾਈ ਭੱਤੇ ਅਤੇ ਮਹਿੰਗਾਈ ਰਾਹਤ ਦੋਵਾਂ ਕਾਰਨ ਖਜ਼ਾਨੇ ਤੇ ਸੰਯੁਕਤ ਪ੍ਰਭਾਵ ਬਾਰਾਂ ਹਜ਼ਾਰ ਅੱਠ ਸੌ ਉਣਹੱਤਰ ਕਰੋੜ ਰੁਪਏ ਪ੍ਰਤੀ ਸਾਲ ਹੋਵੇਗਾ। ਸਾਲ ਦੋ ਹਜ਼ਾਰ ਚੌਵੀ ਪੱਚੀ ਦੌਰਾਨ ਪੰਦਰਾਂ ਹਜ਼ਾਰ ਚੌਦਾਂ ਕਰੋੜ ਰੁਪਏ ਦਾ ਪ੍ਰਭਾਵ ਹੋਵੇਗਾ। ਵੱਖ-ਵੱਖ ਭੱਤਿਆਂ 'ਚ ਵਾਧੇ ਨਾਲ ਸਰਕਾਰੀ ਖਜ਼ਾਨੇ ਤੇ ਚੁਰਾਨਵੇਂ ਸੌ ਕਰੋੜ ਰੁਪਏ ਦਾ ਸਾਲਾਨਾ ਬੋਝ ਪਵੇਗਾ। ਪ੍ਰਵਾਨਿਤ ਫਾਰਮੂਲੇ ਅਨੁਸਾਰ ਡੀਏ ਅਤੇ ਡੀਆਰ ਵਿੱਚ ਵਾਧਾ ਸੱਤਵੇਂ ਕੇਂਦਰੀ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਤੇ ਆਧਾਰਿਤ ਹੈ। ਇਸ ਫੈਸਲੇ ਨਾਲ ਉਣੰਜਾ ਦਸ਼ਮਲਵ ਅਠਾਰਾਂ ਲੱਖ ਕੇਂਦਰ ਸਰਕਾਰ ਦੇ ਮੁਲਾਜ਼ਮਾਂ ਤੋਂ ਇਲਾਵਾ ਸਤਾਹਠ ਦਸ਼ਮਲਵ ਪਚਾਨਵੇਂ ਲੱਖ ਪੈਨਸ਼ਨਰਾਂ ਨੂੰ ਲਾਭ ਮਿਲਣ ਦੀ ਸੰਭਾਵਨਾ ਹੈ।